ਜਿਸ ਦਾ ਡਰ ਹਰੇਕ ਵਿਅਕਤੀ ਨੂੰ ਸਤਾ ਰਿਹਾ ਸੀ, ਉਹ ਡਰ ਬਿਲਕੁਲ ਸਾਹਮਣੇ ਆ ਗਿਆ। ਭਾਰਤ ਪਾਕਿਸਤਾਨ ਦੀ ਜੰਗ ਦਾ ਹਰੇਕ ਨੂੰ ਡਰ ਸੀ ਕਿ ਅਜਿਹਾ ਮਾਹੌਲ ਨਾ ਬਣ ਜਾਵੇ ਕਿ ਹਾਲਾਤ ਜੰਗ ਤੱਕ ਪਹੁੰਚ ਜਾਣ, ਪਰ ਹਾਲਾਤ ਜੰਗ ਤੱਕ ਪਹੁੰਚ ਚੁੱਕੇ ਨੇ। ਇਸ ਵੇਲੇ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਜੰਗ ਦਾ ਮਾਹੌਲ ਚਰਮ ਸੀਮਾ ਤੇ ਪਹੁੰਚ ਰਿਹਾ ਹੈ, ਜਿਹੜਾ ਕਿ ਹਰੇਕ ਵਿਅਕਤੀ ਨੂੰ ਚਿੰਤਾ ਦੇ ਸਮੁੰਦਰ ਵਿੱਚ ਡੁਬੋ ਰਿਹਾ ਹੈ। ਲੰਘੀ 22 ਅਪ੍ਰੈਲ ਤੋਂ ਬਾਅਦ ਜਦੋਂ ਕਸ਼ਮੀਰ ਦੇ ਇਲਾਕੇ ਪਹਿਲਗਾਮ ਦੇ ਵਿੱਚ ਅੱਤਵਾਦੀਆਂ ਦੇ ਵੱਲੋਂ ਕਈ ਯਾਤਰੀ ਲੋਕਾਂ ਤੇ ਹਮਲਾ ਕਰਕੇ ਉਹਨਾਂ ਨੂੰ ਮਾਰ ਦਿੱਤਾ ਗਿਆ ਸੀ, ਉਸ ਤੋਂ ਬਾਅਦ ਪੈਦਾ ਹੋਏ ਤਣਾਅ ਤੋਂ ਬਾਅਦ ਜਿਹੜਾ ਮਾਹੌਲ ਚੱਲਿਆ, ਉਹ ਅਜੇ ਤੱਕ ਇੰਨਾ ਭਿਆਨਕ ਰੂਪ ਲੈ ਗਿਆ ਕਿ ਹੁਣ ਹਾਲਾਤ ਜੰਗ ਵਾਲੇ ਬਣ ਗਏ ਨੇ। ਜੇਕਰ ਆਪਾਂ ਮੌਜੂਦਾ ਹਾਲਾਤਾਂ ਦੀ ਗੱਲ ਕਰੀਏ ਤਾਂ ਇਸ ਵੇਲੇ ਜੰਗ ਲਗਾਤਾਰ ਵੱਧਦੀ ਜਾ ਰਹੀ ਹੈ। ਭਾਰਤ ਦੇ ਵੱਲੋਂ ਆਪਣੀ ਜੋ ਪਹਿਲਗਾਮ ਦੇ ਵਿੱਚ ਘਟਨਾ ਵਾਪਰੀ ਸੀ, ਉਸ ਦੇ ਬਦਲੇ ਦੇ ਵਜੋਂ ਪਾਕਿਸਤਾਨ ਦੇ ਨੌ ਟਿਕਾਣਿਆਂ ਤੇ, ਅੱਤਵਾਦੀਆਂ ਟਿਕਾਣਿਆਂ ਤੇ ਕੀਤਾ ਗਿਆ, ਜਿਸ ਤੋਂ ਬਾਅਦ ਜੰਗ ਦੇ ਹਾਲਾਤ ਬਣ ਗਏ। ਹੁਣ ਮੌਜੂਦਾ ਦੌਰ ਦੀ ਗੱਲ ਕਰੀਏ ਤਾਂ ਇਹ ਜੰਗ ਦਾ ਤਣਾਅ ਉਸ ਵੇਲੇ ਹੋਰ ਵੱਧ ਗਿਆ ਜਦੋਂ ਪਾਕਿਸਤਾਨ ਵੱਲੋਂ ਲਗਾਤਾਰ ਪੰਜਾਬ ਸਮੇਤ ਪਾਕਿਸਤਾਨ ਦੇ ਨਾਲ ਲੱਗਦੇ ਬਾਰਡਰ ਦੇ ਇਲਾਕਿਆਂ ਵਿੱਚ ਲਗਾਤਾਰ ਡਰੋਨਾਂ ਸਮੇਤ ਹਮਲੇ ਕੀਤੇ ਜਾ ਰਹੇ ਨੇ। ਇਸ ਦਾ ਮੋੜਵਾਂ ਜਵਾਬ ਭਾਰਤ ਦੀ ਸੈਨਾ ਵੱਲੋਂ ਵੀ ਲਗਾਤਾਰ ਦਿੱਤਾ ਜਾ ਰਿਹਾ ਹੈ। ਭਾਰਤ ਦੀ ਸੈਨਾ ਇਸ ਗੱਲ ਦੀ ਜ਼ਰੂਰ ਵਧਾਈ ਦੀ ਪਾਤਰ ਹੈ ਕਿ ਉਹਨਾਂ ਨੇ ਹੁਣ ਤੱਕ ਜੋ ਪਾਕਿਸਤਾਨ ਦੇ ਵੱਲੋਂ ਡਰੋਨਾਂ ਰਾਹੀਂ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਸ ਨੂੰ ਲਗਾਤਾਰ ਨਾਕਾਮ ਕੀਤਾ ਹੈ। ਵੱਡੇ ਨੁਕਸਾਨ ਹੋਣ ਤੋਂ ਭਾਰਤੀ ਫੌਜ ਦੇ ਏਅਰ ਡਿਫੈਂਸ ਸਿਸਟਮ ਨੇ ਕਾਬੂ ਵਿੱਚ ਕਰ ਲਿਆ। ਭਾਰਤ ਦਾ ਏਅਰ ਡਿਫੈਂਸ ਸਿਸਟਮ ਬੜਾ ਕਾਮਯਾਬ ਸਾਬਤ ਹੋ ਰਿਹਾ, ਜਿਸ ਦੇ ਸਦਕਾ ਭਾਰਤ ਦਾ ਵੱਡੀ ਪੱਧਰ ਤੇ ਨੁਕਸਾਨ ਤੋਂ ਬਚਾਅ ਹੋ ਰਿਹਾ ਹੈ। ਪਹਿਲਾਂ ਜੰਮੂ ਕਸ਼ਮੀਰ ਦੇ ਵਿੱਚ ਹਾਲਾਤ ਬੜੇ ਨਾਜ਼ੁਕ ਚੱਲ ਰਹੇ ਸੀ। ਉਸ ਤੋਂ ਬਾਅਦ ਹੁਣ ਪਾਕਿਸਤਾਨ ਵੱਲੋਂ ਪੰਜਾਬ ਦੇ ਕਈ ਸ਼ਹਿਰਾਂ ਵਿੱਚ ਵੀ ਆਪਣੇ ਵੱਲੋਂ ਹਮਲੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਥੋਂ ਤੱਕ ਕਿ ਪੰਜਾਬ ਦੇ ਮਾਲਵਾ ਇਲਾਕੇ ਦੇ ਖਾਸ ਇਲਾਕਾ ਬਠਿੰਡਾ ਦੇ ਵਿੱਚ ਵੀ ਕੁਝ ਅਜਿਹੇ ਡਰੋਨ ਮਿਲੇ ਨੇ, ਜਾਂ ਆਪਾਂ ਕਹਿ ਸਕਦੇ ਹਾਂ ਮਿਜ਼ਾਈਲ ਰੂਪੀ ਚੀਜ਼ਾਂ ਮਿਲੀਆਂ ਨੇ, ਜਿਸ ਤੋਂ ਇਹ ਸਾਬਤ ਹੁੰਦਾ ਕਿ ਪਾਕਿਸਤਾਨ ਲਗਾਤਾਰ ਹਮਲੇ ਕਰਨ ਦੀ ਤਾਕ ਵਿੱਚ ਚੱਲ ਰਿਹਾ। ਉਧਰ ਜੇਕਰ ਆਪਾਂ ਮੋੜਵੇਂ ਰੂਪ ਵਿੱਚ ਭਾਰਤ ਵੱਲੋਂ ਕੀਤੇ ਜਾ ਰਹੇ ਜਵਾਬੀ ਹਮਲੇ ਦੀ ਗੱਲ ਕਰੀਏ ਤਾਂ ਭਾਰਤ ਦੀ ਸੈਨਾ ਲਗਾਤਾਰ ਪਾਕਿਸਤਾਨ ਵਿੱਚ ਹਮਲੇ ਕਰਕੇ ਉਹਨਾਂ ਨੂੰ ਮੋੜਵਾਂ ਜਵਾਬ ਦੇ ਰਹੀ ਹੈ। ਇਸ ਵਿੱਚ ਲਗਾਤਾਰ ਸਾਰੇ ਦੇਸ਼ ਨੂੰ ਇਕਜੁੱਟ ਰਹਿਣ ਦੀ ਜ਼ਰੂਰਤ ਹੈ। ਇਸ ਦੇ ਨਾਲ ਹੀ ਪੰਜਾਬ ਦੇ ਪਠਾਨਕੋਟ ਇਲਾਕੇ ਵਿੱਚ ਵੀ ਪਾਕਿਸਤਾਨ ਵੱਲੋਂ, ਪਾਕਿਸਤਾਨ ਦੀਆਂ ਫੌਜਾਂ ਵੱਲੋਂ ਉੱਥੋਂ ਦੇ ਜੋ ਏਅਰ ਫੋਰਸ ਸਟੇਸ਼ਨ ਸੀ, ਉੱਥੇ ਹਮਲੇ ਕਰਨ ਦੀ ਗੱਲ ਸਾਹਮਣੇ ਆ ਰਹੀ ਹੈ। ਪਰ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਭਾਰਤੀ ਫੌਜ ਇਸ ਗੱਲ ਦੀ ਵਧਾਈ ਦੀ ਪਾਤਰ ਹੈ ਕਿ ਜਿਹੜੇ ਇਹ ਹਮਲੇ ਹੋ ਰਹੇ ਨੇ, ਉਹਨਾਂ ਨੂੰ ਰੋਕਣ ਵਿੱਚ ਕਾਮਯਾਬ ਚੱਲ ਰਹੀ ਹੈ। ਪਰ ਇਹ ਮਾਹੌਲ ਦੇ ਵਿੱਚ ਸਾਨੂੰ ਲੋੜ ਹੈ ਸੰਜਮ ਤੋਂ ਕੰਮ ਲੈਣ ਦੀ। ਸਾਰੇ ਲੋਕਾਂ ਨੂੰ ਆਪੋ ਆਪਣੇ ਧਰਮਾਂ ਨੂੰ ਅੱਗੇ ਰੱਖ ਕੇ ਉਸ ਪਰਮਾਤਮਾ ਦਾ ਨਾਮ ਲੈਣਾ ਚਾਹੀਦਾ ਹੈ, ਕਿਉਂਕਿ ਬੜਾ ਨਾਜ਼ੁਕ ਦੌਰ ਵੱਲ ਸਮਾਂ ਵਧ ਰਿਹਾ ਹੈ। ਜਿਹੜਾ ਭਾਰਤ ਦਾ S-400 defence system ਹੈ, ਉਹ ਬੜਾ ਕਾਰਗਰ ਸਾਬਤ ਹੋ ਰਿਹਾ। ਉਸ ਦੇ ਸਦਕਾ ਸਾਨੂੰ ਅੱਜ ਕੁਝ ਰਾਹਤ ਮਿਲਦੀ ਦਿਖਾਈ ਦੇ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਪੰਜਾਬ ਵਿੱਚ ਜੋ ਹਾਲਾਤ ਚੱਲ ਰਹੇ ਨੇ, ਇੱਕ ਡਰ ਦੇ ਮਾਹੌਲ ਦੇ ਹੇਠ ਪੰਜਾਬ ਦੇ ਲੋਕ ਜ਼ਿੰਦਗੀ ਜਿਉਣ ਵਾਲਾ ਕੰਮ ਹੋ ਰਿਹਾ ਹੈ। ਲਗਾਤਾਰ ਪ੍ਰਸ਼ਾਸਨ ਅਤੇ ਸਰਕਾਰ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਜਿੰਨਾ ਵੀ ਹੋ ਸਕੇ ਅਫਵਾਹਾਂ ਤੋਂ ਬਚ ਕੇ ਰਹਿਣ ਅਤੇ ਆਪਣੇ ਘਰਾਂ ਦੇ ਵਿੱਚ ਹੀ ਰਹਿਣ ਨੂੰ ਪਹਿਲ ਦੇਣ। ਖਾਸ ਤੌਰ 'ਤੇ ਰਾਤ ਦੇ ਸਮੇਂ ਵਿੱਚ ਜਿਸ ਤਰ੍ਹਾਂ ਸਰਕਾਰ ਵੱਲੋਂ ਐਡਵਾਈਜ਼ਰੀ ਜਾਰੀ ਹੁੰਦੀ ਹੈ, ਉਸ ਦਾ ਧਿਆਨ ਰੱਖਿਆ ਜਾਵੇ। ਉਸ ਦੇ ਅਨੁਸਾਰ ਹੀ ਲੋਕਾਂ ਨੂੰ ਆਪਣੇ ਘਰਾਂ ਵਿੱਚ ਰਹਿਣ ਦੀ ਜ਼ਰੂਰਤ ਹੈ। ਲਗਾਤਾਰ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਬਲੈਕ ਆਊਟ ਵੀ ਸ਼ਹਿਰਾਂ ਵਿੱਚ ਕੀਤਾ ਜਾ ਰਿਹਾ। ਬਲੈਕ ਆਊਟ ਤੋਂ ਬਾਅਦ ਹਨੇਰਾ ਛਾ ਰਿਹਾ। ਸਾਨੂੰ ਲੋੜ ਹੈ ਇਸ ਵੇਲੇ ਜਿਸ ਤਰ੍ਹਾਂ ਸਰਕਾਰ ਕਹਿ ਰਹੀ ਹੈ, ਉਸ 'ਤੇ ਪੂਰੀ ਤਰ੍ਹਾਂ ਪਹਿਰਾ ਦੇਣ ਦੀ। ਪੰਜਾਬ ਵਿੱਚ ਇਸ ਵੇਲੇ ਡਰ ਦਾ ਮਾਹੌਲ ਇਸ ਕਰਕੇ ਵਧੇਰੇ ਹੈ ਕਿਉਂਕਿ ਪੰਜਾਬ ਦੇ ਕਈ ਸ਼ਹਿਰਾਂ ਵਿੱਚ ਵਧੇਰੇ ਤਣਾਅ ਦਾ ਮਾਹੌਲ ਵੱਧ ਰਿਹਾ। ਲਗਾਤਾਰ ਪੰਜਾਬ ਵੱਲ ਵੀ ਇਹ ਡਰੋਨ ਰਾਹੀਂ ਜੋ ਹਮਲੇ ਕੀਤੇ ਜਾ ਰਹੇ ਨੇ, ਉਹ ਵੱਧ ਰਹੇ ਨੇ। ਇਸੇ ਪ੍ਰਕਾਰ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਪਠਾਨਕੋਟ ਦੇ ਏਅਰ ਫੋਰਸ ਸਟੇਸ਼ਨ 'ਤੇ ਹਮਲਾ ਕਰਨ ਦੀ ਘਟਨਾ ਸਾਹਮਣੇ ਆਈ, ਉਸੇ ਪ੍ਰਕਾਰ ਹੀ ਬਠਿੰਡਾ ਦੇ ਇੱਕ ਪਿੰਡ ਤੁੰਗਵਾਲੀ ਦੇ ਵਿੱਚ ਵੀ ਇਹ ਘਟਨਾ ਸਾਹਮਣੇ ਆਈ ਕਿ ਉੱਥੇ ਖੇਤਾਂ ਦੇ ਵਿੱਚ ਇੱਕ ਮਿਜ਼ਾਈਲ ਰੂਪੀ ਚੀਜ਼ ਡਿੱਗੀ ਹੈ, ਜਿਸ ਨਾਲ ਵੱਡਾ ਵਿਸਫੋਟ ਵੀ ਹੋਇਆ ਅਤੇ ਜਿੱਥੇ ਇਹ ਚੀਜ਼ ਆ ਕੇ ਡਿੱਗੀ, ਉੱਥੇ ਡੂੰਘਾ ਖੱਡਾ ਵੀ ਪੱਟ ਦਿੱਤਾ ਗਿਆ। ਔਰ ਜਿਹੜਾ ਇੱਥੇ ਇੱਕ ਘਰ ਨਜ਼ਦੀਕ ਦੱਸਿਆ ਜਾਂਦਾ, ਉੱਥੇ ਜਿਹੜੇ ਸਰਲੇ ਵੱਜਣ ਦੀ ਗੱਲ ਸਾਹਮਣੇ ਆਈ ਆ, ਉੱਥੇ ਘਰ ਦੇ ਵਿੱਚ ਜਿਵੇਂ ਆਪਾਂ ਕਹਿ ਸਕਦੇ ਹਾਂ ਕੋਈ ਸੱਤਾਂ ਦੇ ਵਿੱਚ ਕੁਝ ਚੀਜ਼ਾਂ 'ਤੇ ਨੁਕਸਾਨ ਵੀ ਹੋਇਆ, ਪਰ ਬਚਾਅ ਇਹ ਰਿਹਾ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਜਿਵੇਂ ਪਹਿਲਾਂ ਦੱਸਿਆ ਕਿ ਭਾਰਤੀ ਫੌਜ ਲਗਾਤਾਰ ਹਾਲਾਤ ਨੂੰ ਕਾਬੂ ਹੇਠ ਰੱਖ ਰਹੀ ਹੈ, ਉਸੇ ਪ੍ਰਕਾਰ ਸਾਨੂੰ ਵੀ ਲਗਾਤਾਰ ਜਿੰਨਾ ਹੋ ਸਕੇ ਬਚਾਅ ਰੱਖਣਾ ਪਵੇਗਾ। ਪੰਜਾਬ ਦੇ ਪਠਾਨਕੋਟ, ਜਲੰਧਰ, ਬਠਿੰਡਾ, ਚੰਡੀਗੜ੍ਹ ਇਲਾਕਿਆਂ ਵਿੱਚ ਲਗਾਤਾਰ ਜੋ ਪ੍ਰਸ਼ਾਸਨ ਦੇ ਵੱਲੋਂ ਐਡਵਾਈਜ਼ਰੀ ਕੀਤੀ ਜਾ ਰਹੀ ਹੈ, ਉਸ ਦੇ ਅਨੁਸਾਰ ਇਹ ਗੱਲ ਸਾਹਮਣੇ ਆਉਂਦੀ ਕਿ ਇੱਥੇ ਲਗਾਤਾਰ ਹਮਲੇ ਹੋਣ ਦੀ ਗੱਲ ਹੋ ਸਕਦੀ ਹੈ, ਹਮਲਿਆਂ ਦੀ ਘਟਨਾ ਇੱਥੇ ਵਾਪਰ ਸਕਦੀ ਹੈ, ਜਿਸ ਕਰਕੇ ਲਗਾਤਾਰ ਸਰਗਰਮੀ ਫੌਜ ਵੱਲੋਂ ਵੀ ਵਧਾਈ ਜਾ ਰਹੀ ਹੈ। ਇਸ ਜੰਗ ਦੇ ਮਾਹੌਲ ਦੇ ਦਰਮਿਆਨ ਵੱਡੀ ਗੱਲ ਇਹ ਹੈ ਕਿ ਸਾਨੂੰ ਜੋ ਸੋਸ਼ਲ ਮੀਡੀਆ 'ਤੇ ਤਰ੍ਹਾਂ ਤਰ੍ਹਾਂ ਦੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ, ਉਸ ਤੋਂ ਬਚਣ ਦੀ ਜ਼ਰੂਰਤ ਹੋਵੇਗੀ।
ਕਿਉਂਕਿ ਕਈ ਵਾਰ ਪੁਰਾਣੀਆਂ ਵੀਡੀਓ ਕਿਸੇ ਘਟਨਾਵਾਂ ਵਿੱਚ ਵਾਪਰੀਆਂ ਹੁੰਦੀਆਂ ਨੇ, ਉਹ ਵੀਡੀਓ ਚੱਕ ਚੱਕ ਕੇ ਹੁਣ ਮੌਜੂਦਾ ਦੌਰ ਨਾਲ ਜੋੜੀਆਂ ਜਾਂਦੀਆਂ ਨੇ, ਉਹ ਲੋਕਾਂ ਦੇ ਵਿੱਚ ਫੈਲਾ ਕੇ ਇੱਕ ਵੱਡਾ ਡਰ ਫੈਲਾਏ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਾਨੂੰ ਲੋੜ ਹੈ ਆਪਣੇ ਸੋਸ਼ਲ ਮੀਡੀਆ ਤੋਂ ਅਜਿਹੀਆਂ ਚੀਜ਼ਾਂ ਨਾ ਪਾਉਣ ਦੀ। ਕਈ ਵਾਰ ਕਿਉਂਕਿ ਆਪਾਂ ਨੂੰ ਇਹ ਹੁੰਦਾ ਕਿ ਅਸੀਂ ਜਲਦੀ ਜਲਦੀ ਕੋਈ ਅੱਗੇ ਚੀਜ਼ ਭੇਜ ਦਈਏ, ਅਸੀਂ ਇਹ ਨਹੀਂ ਦੇਖਦੇ ਕਿ ਇਹ ਕਦੋਂ ਦੀ ਚੀਜ਼ ਹੈ ਜਾਂ ਅਸੀਂ ਉਹਦੀ ਕੋਈ ਪੁਸ਼ਟੀ ਨਹੀਂ ਕਰਦੇ, ਜਾਂ ਆਪਾਂ ਕਹਿ ਸਕਦੇ ਹਾਂ ਕਿ ਸਰਕਾਰ ਵੱਲੋਂ ਕੋਈ ਪੁਸ਼ਟੀ ਨਹੀਂ ਹੁੰਦੀ, ਓਨਾ ਸਮਾਂ ਸਾਨੂੰ ਕੋਈ ਵੀ ਚੀਜ਼ ਅੱਗੇ ਭੇਜਣੀ ਨਹੀਂ ਚਾਹੀਦੀ, ਸ਼ੇਅਰ ਨਹੀਂ ਕਰਨੀ ਚਾਹੀਦੀ। ਕਈ ਵਾਰ ਅਜਿਹੀਆਂ ਵੀ ਘਟਨਾਵਾਂ ਜਾਂ ਆਪਾਂ ਕਹਿ ਸਕਦੇ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਕਿਸੇ ਫੌਜੀ ਜਵਾਨ ਦੀ ਮੌਤ ਤਾਂ ਪਿਛਲੇ ਸਾਲਾਂ ਦੌਰਾਨ ਹੋਈ ਹੁੰਦੀ ਹੈ, ਪਰ ਉਸ ਨੂੰ ਮੌਜੂਦਾ ਦੌਰ ਦੇ ਵਿੱਚ ਇਹ ਆਖ ਕੇ ਪ੍ਰਚਾਰਿਆ ਜਾ ਰਿਹਾ ਕਿ ਇਸ ਦੀ ਮੌਤ ਹੁਣ ਚੱਲ ਰਹੀ ਜੰਗ ਦੇ ਦਰਮਿਆਨ ਹੋਈ ਹੈ। ਇਸ ਕਰਕੇ ਵੱਡੀਆਂ ਭੁਲੇਖਾ ਪਾਊ ਖਬਰਾਂ ਤੋਂ ਸਾਨੂੰ ਜਿੰਨਾ ਹੋ ਸਕੇ ਬਚ ਕੇ ਰਹਿਣਾ ਚਾਹੀਦਾ। ਇਸ ਦੇ ਨਾਲ ਇੱਕ ਗੱਲ ਵੱਡੀ ਇਹ ਵੀ ਹੈ ਕਿ ਲੋਕਾਂ ਵਿੱਚ ਵੱਡਾ ਡਰ ਇੱਕ ਖਾਸ ਤੌਰ 'ਤੇ ਨੈਸ਼ਨਲ ਮੀਡੀਆ ਵੱਲੋਂ ਜਿਸ ਤਰ੍ਹਾਂ ਹੁੱਬ ਹੁੱਬ ਕੇ ਖਬਰਾਂ ਪੇਸ਼ ਕੀਤੀਆਂ ਜਾ ਰਹੀਆਂ ਨੇ, ਉਸ ਨੂੰ ਥੋੜ੍ਹਾ ਕੰਟਰੋਲ ਕਰਨ ਦੀ ਜ਼ਰੂਰਤ ਹੈ, ਕਿਉਂਕਿ ਜਦੋਂ ਕੋਈ ਵਿਅਕਤੀ ਉਹਨਾਂ ਵੱਡੇ ਚੈਨਲਾਂ 'ਤੇ ਜਾ ਕੇ ਦੇਖਦਾ ਕਿ ਜੰਗ ਦਾ ਕੀ ਮਾਹੌਲ ਚੱਲ ਰਿਹਾ, ਤਾਂ ਲੋਕਾਂ ਦੇ ਵਿੱਚ ਬੜਾ ਵੱਡਾ ਡਰ ਦਾ ਮਾਹੌਲ ਦੇਖਣ ਨੂੰ ਮਿਲਦਾ। ਕਿਉਂ ਉਸੇ ਪ੍ਰਕਾਰ ਭਾਵੇਂ ਗੱਲ ਆਪਾਂ ਭਾਰਤ ਦੇ ਮੀਡੀਆ ਦੀ ਗੱਲ ਕਰੀਏ, ਭਾਵੇਂ ਆਪਾਂ ਪਾਕਿਸਤਾਨ ਮੀਡੀਆ ਦੀ ਗੱਲ ਕਰੀਏ, ਦੋਨਾਂ ਪਾਸੇ ਇੱਕ ਪਾਸੇ ਫੌਜਾਂ ਲੱਗੀਆਂ ਹੋਈਆਂ ਨੇ, ਉਧਰ ਦੂਸਰੇ ਪਾਸੇ ਇਹ ਆਪਣੀ ਜ਼ੁਬਾਨੀ ਗੋਲੇ ਜਿਹੜੇ ਸੁੱਟ ਰਹੇ ਨੇ, ਉਹ ਹੋਰ ਵੀ ਹਾਲਾਤ ਡਰ ਵਾਲੇ ਬਣਾ ਰਹੇ ਨੇ। ਇਸ ਕਰਕੇ ਜਿੱਥੇ ਆਮ ਲੋਕਾਂ ਨੂੰ ਜ਼ਰੂਰਤ ਹੈ ਕਿ ਸੋਸ਼ਲ ਮੀਡੀਆ 'ਤੇ ਕੋਈ ਵੀ ਬਗੈਰ ਪੁਸ਼ਟੀ ਕੀਤੀ ਚੀਜ਼ ਪਾਉਣ ਤੋਂ ਗੁਰੇਜ਼ ਕਰਨਾ ਚਾਹੀਦਾ, ਉੱਥੇ ਹੀ ਸਾਡੇ ਨੈਸ਼ਨਲ ਮੀਡੀਆ ਨੂੰ ਵੀ ਚਾਹੀਦਾ ਕਿ ਉਹ ਥੋੜ੍ਹਾ ਸੰਜਮ ਦੇ ਨਾਲ ਖਬਰਾਂ ਪੇਸ਼ ਕਰੇ, ਕਿਉਂਕਿ ਲੋਕਾਂ ਦੇ ਵਿੱਚ ਡਰ ਵਧੇ ਨਾ, ਇਸ ਗੱਲ ਦਾ ਸਾਨੂੰ ਵਧੇਰੇ ਧਿਆਨ ਰੱਖਣਾ ਚਾਹੀਦਾ। ਇੱਕ ਹੋਰ ਗੱਲ ਬੜੀ ਧਿਆਨ ਦੇਣ ਯੋਗ ਹੈ ਕਿ ਜਿੱਥੇ ਕਿਤੇ ਕੋਈ ਮਿਜ਼ਾਇਲ ਰੂਪ ਚੀਜ਼ ਆ ਕੇ ਡਿੱਗਦੀ ਹੈ, ਜਿਵੇਂ ਆਪਾਂ ਕਹਿ ਸਕਦੇ ਕੋਈ ਹਮਲਾ ਕੀਤੇ ਜਾਣ ਤੋਂ ਬਾਅਦ ਕੋਈ ਆ ਕੇ ਬੰਬਨੁਮਾ ਚੀਜ਼ ਡਿੱਗਦੀ ਆ, ਉਸ ਦਾ ਖੋਲ ਸਾਨੂੰ ਮਿਲ ਜਾਂਦਾ ਹੈ, ਉਸ ਨੂੰ ਛੇੜਛਾੜ ਕਰਨ ਤੋਂ ਗੁਰੇਜ਼ ਕੀਤਾ ਜਾਵੇ, ਉਸ ਤੋਂ ਦੂਰੀ ਹੀ ਰੱਖੀ ਜਾਵੇ, ਕਿਉਂਕਿ ਕਈ ਵਾਰ ਹੁੰਦਾ ਕਿ ਇਹ ਡਿੱਗ ਗਿਆ ਗਾ ਤਾਂ ਖਤਰਾ ਸਾਡਾ ਟਲ ਗਿਆ, ਪਰ ਅਜਿਹਾ ਨਹੀਂ ਹੋ ਸਕਦਾ। ਕਈ ਵਾਰ ਉਹ ਚੀਜ਼ ਉਸੇ ਪ੍ਰਕਾਰ ਡਿੱਗੀ ਪਈ ਰਹਿੰਦੀ ਹੈ, ਜਾਂ ਆਪਾਂ ਉਹਨੂੰ ਛੇੜ ਦਈਏ ਤਾਂ ਉਹ ਕਿਸੇ ਵੱਡੀ ਘਟਨਾ ਨੂੰ ਵੀ ਆਪਾਂ ਅੰਜਾਮ ਦੇ ਸਕਦੇ ਹਾਂ, ਕਿਉਂਕਿ ਇਹ ਨਹੀਂ ਪਤਾ ਕਿ ਉਹ ਬਰੂਦ ਵਾਲੀ ਚੀਜ਼ ਹੈ, ਫਟ ਵੀ ਸਕਦੀ ਹੈ। ਕਈ ਵਾਰ ਅਜਿਹਾ ਹੁੰਦਾ ਕਿ ਜਿੱਥੇ ਚੀਜ਼ ਡਿੱਗਦੀ ਹੈ, ਹੋ ਸਕਦਾ ਉਹ ਚੀਜ਼ ਉੱਥੇ ਹਮਲਾ ਨਾ ਕਰਨਾ ਹੋਵੇ, ਉਹਨੂੰ ਭੇਜਣਾ ਕਿਤੇ ਅਗਲੇ ਜਾਂ ਹੋਰ ਅੱਗੇ ਭੇਜਣਾ ਹੁੰਦਾ, ਪਰ ਉਹ ਡਿੱਗ ਕਿਤੇ ਹੋਰ ਜਾਂਦੀ ਹੈ, ਕਿਉਂਕਿ ਜਿਸ ਤਰ੍ਹਾਂ ਸਾਡਾ ਸੈਨਾ ਦਾ ਸਿਸਟਮ ਚੱਲ ਰਿਹਾ, ਉਹ ਲਗਾਤਾਰ ਨਾਕਾਮ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਕਿ ਜਿਹੜੇ ਡਰੋਨ ਆ ਰਹੇ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੀ ਆ। ਉਸੇ ਦੇ ਚੱਲਦਿਆਂ ਜਿਸ ਤਰ੍ਹਾਂ ਡਰੋਨ ਆ ਰਹੇ ਨੇ, ਇਹ ਮਿਜ਼ਾਇਲ ਰੂਪੀ ਚੀਜ਼ਾਂ ਕਿਸੇ ਹੋਰ ਸ਼ਹਿਰ ਵਿੱਚ ਭੇਜਣ ਦੀ ਕੋਸ਼ਿਸ਼ ਹੁੰਦੀ ਹੈ, ਪਰ ਉਸ ਨੂੰ ਰਸਤੇ ਵਿੱਚ ਹੀ ਡੇਗ ਲਿਆ ਜਾਂਦਾ। ਪਰ ਸਾਡੇ ਲੋਕ ਉਸ ਤੋਂ ਦੂਰੀ ਬਣਾ ਕੇ ਰੱਖਣ। ਕਈ ਵਾਰ ਹੁੰਦਾ ਕਿ ਉਹ ਚੀਜ਼ ਡਿੱਗ ਪੈਂਦੀ ਹੈ ਤਾਂ ਅਸੀਂ ਉਸ ਨੂੰ ਜਾ ਕੇ ਛੇੜ ਲਈਏ ਜਾਂ ਉਸ ਨੂੰ ਚੁੱਕਣ ਦੀ ਕੋਸ਼ਿਸ਼ ਕਰੀਏ ਤਾਂ ਹੋ ਸਕਦਾ ਕੋਈ ਵੱਡਾ ਬੰਬ ਧਮਾਕਾ ਵੀ ਹੋ ਸਕਦਾ। ਇਸ ਲਈ ਚਾਹੀਦਾ ਹੈ ਕਿ ਸਾਨੂੰ ਜੇਕਰ ਕੋਈ ਵੀ ਕਿਸੇ ਵੀ ਪ੍ਰਕਾਰ ਦੀ ਅਜਿਹੀ ਚੀਜ਼ ਸਾਨੂੰ ਆਪਣੇ ਨੇੜਲੇ ਇਲਾਕਿਆਂ ਦੇ ਵਿੱਚ ਦਿਖਦੀ ਹੈ ਤਾਂ ਤੁਰੰਤ ਪ੍ਰਸ਼ਾਸਨ ਨੂੰ ਸੂਚਿਤ ਕਰਨਾ ਚਾਹੀਦਾ ਅਤੇ ਜਿਹੜੀ ਸਾਡੀ ਭਾਰਤੀ ਫੌਜ ਆ, ਉਸ ਦੇ ਨਾਲ ਸੰਪਰਕ ਵਿੱਚ ਜੋ ਸਰਕਾਰ ਵੱਲੋਂ ਸਮੇਂ-ਸਮੇਂ 'ਤੇ ਨੰਬਰ ਜਾਰੀ ਕੀਤੇ ਨੇ, ਉੱਥੇ ਸੰਪਰਕ ਕਰਨਾ ਚਾਹੀਦਾ। ਆਪਣੇ ਤੌਰ 'ਤੇ ਖੁਦ ਕੋਈ ਵੀ ਅਜਿਹੀ ਕਾਰਵਾਈ ਨੂੰ ਅੰਜਾਮ ਨਹੀਂ ਦੇਣਾ ਚਾਹੀਦਾ ਜਿਸ ਨਾਲ ਸਾਨੂੰ ਖਤਰਾ ਪੈਦਾ ਹੋਵੇ। ਇਹ ਬੜਾ ਨਾਜ਼ੁਕ ਦੌਰ ਹੈ, ਸਾਨੂੰ ਬੜਾ ਸੰਜਮ ਦੇ ਨਾਲ ਚੱਲਣ ਦੀ ਜ਼ਰੂਰਤ ਹੈ। ਪੰਜਾਬ ਦੇ ਜਦੋਂ ਤੋਂ ਕਈ ਇਲਾਕਿਆਂ ਦੇ ਵਿੱਚ ਹਮਲੇ ਕਰਨ ਦੀ ਗੱਲ ਸਾਹਮਣੇ ਆਈ ਹੈ ਤਾਂ ਉਸ ਤੋਂ ਬਾਅਦ ਪੰਜਾਬ ਦੀ ਸਰਕਾਰ ਲਗਾਤਾਰ ਸਤਰਕ ਹੋਈ ਦਿਖਾਈ ਦੇ ਰਹੀ ਹੈ। ਹੁਣ ਪੰਜਾਬ ਦੇ ਸਕੂਲਾਂ ਦੇ ਵਿੱਚ ਵੀ 3 ਦਿਨਾਂ ਲਈ ਫਿਲਹਾਲ ਸਕੂਲਾਂ ਵਿੱਚ ਛੁੱਟੀਆਂ ਕੀਤੀਆਂ ਗਈਆਂ ਨੇ। ਆਉਂਦੇ ਦਿਨਾਂ ਵਿੱਚ ਚਾਹੁੰਦੇ ਹਾਂ ਕਿ ਇਹ ਸਭ ਮਾਹੌਲ ਸ਼ਾਂਤ ਹੋਵੇ, ਪਹਿਲਾਂ ਵਾਂਗੂ ਆਮ ਵਾਂਗੂ ਮਾਹੌਲ ਬਣ ਜਾਵੇ ਤਾਂ ਜੋ ਸਾਡਾ ਜੀਵਨ ਚੰਗਾ ਲੰਘ ਸਕੇ। ਪਰ ਜਿਸ ਤਰ੍ਹਾਂ ਦੇ ਹਾਲਾਤ ਬਣਦੇ ਜਾ ਰਹੇ ਆ, ਉਸ ਤੋਂ ਜਾਪਦਾ ਇਹ ਹੈ ਕਿ ਫਿਲਹਾਲ ਜੰਗ ਰੁਕਣ ਦੀ ਕੋਈ ਬਹੁਤੀ ਵੱਡੀ ਉਮੀਦ ਦਿਖਾਈ ਨਹੀਂ ਦੇ ਰਹੀ। ਉਸੇ ਜੇਕਰ ਆਪਾਂ ਅੰਤਰਰਾਸ਼ਟਰੀ ਪੱਧਰ ਦੀ ਗੱਲ ਕਰੀਏ ਤਾਂ ਜਿਹੜਾ ਅਮਰੀਕਾ ਸਭ ਤੋਂ ਤਾਕਤਵਰ ਦੇਸ਼ ਮੰਨਿਆ ਜਾਂਦਾ ਹੈ, ਉਹ ਵੱਡੀਆਂ ਵੱਡੀਆਂ ਜੰਗਾਂ ਨੂੰ ਰੁਕਵਾਉਣ ਵਿੱਚ ਅਹਿਮ ਭੂਮਿਕਾ ਅਦਾ ਕਰਦਾ। ਫਿਲਹਾਲ ਉਸਨੇ ਇਸ ਜੰਗ ਦੇ ਵਿੱਚ ਪੈਣ ਤੋਂ ਮਨ੍ਹਾ ਕੀਤਾ ਹੋਇਆ। ਇਸ ਜੰਗ ਨੂੰ ਰੋਕਣ ਲਈ ਦੋਵਾਂ ਦੇਸ਼ਾਂ ਦੇ ਵਿਚਕਾਰ ਕੋਈ ਟੇਬਲ ਟਾਕ ਵਧਾਉਣ ਦੀ ਗੱਲ ਕਰਨ ਬਾਰੇ ਜਾਂ ਕੋਈ ਵਿਚਕਾਰ ਪੁਲ ਦਾ ਕੰਮ ਕਰਨ ਦਾ, ਕਿਸੇ ਵੀ ਪ੍ਰਕਾਰ ਦੀ ਵਿਚੋਲਗਿਰੀ ਕਰਨ ਤੋਂ ਕੋਰਾ ਜਵਾਬ ਦਿੱਤਾ ਜਾ ਰਿਹਾ। ਇਸ ਕਰਕੇ ਲੱਗਦਾ ਇੰਝ ਹੈ ਕਿ ਇਹ ਜੰਗ ਆਉਂਦੇ ਦਿਨਾਂ ਵਿੱਚ ਤੇਜ਼ ਹੋ ਸਕਦੀ ਹੈ। ਇਸ ਲਈ ਚਾਹੀਦਾ ਇਹ ਕਿ ਅਸੀਂ ਖੁਦ ਜਿੰਨਾ ਬਚਾਅ ਕਰ ਸਕੀਏ, ਕਰੀਏ। ਜਿੱਥੇ ਪੰਜਾਬ ਦੇ ਬਾਰਡਰ ਨਾਲ ਲੱਗਦੇ ਇਲਾਕਿਆਂ ਨੂੰ ਲਗਾਤਾਰ ਖਾਲੀ ਕੀਤਾ ਜਾ ਰਿਹਾ, ਉੱਥੇ ਹੀ ਰਾਜਸਥਾਨ ਦੇ ਜੈਸਲਮੇਰ ਦੇ ਇਲਾਕਿਆਂ ਵਿੱਚ ਜੋ ਬਾਰਡਰ ਦੇ ਨੇੜਲੇ 20 ਪਿੰਡ ਨੇ, ਉਹਨਾਂ ਨੂੰ ਖਾਲੀ ਕਰਵਾਉਣ ਦਾ ਵੀ ਗੱਲ ਸਾਹਮਣੇ ਆ ਰਹੀ ਹੈ। ਹੋ ਸਕਦਾ ਕਿ ਆਉਂਦੇ ਦਿਨਾਂ ਵਿੱਚ ਇਹ ਸਿਲਸਿਲਾ ਹੋਰ ਵੀ ਤੇਜ਼ ਹੋਵੇ, ਕਿਉਂਕਿ ਲਗਾਤਾਰ ਬਾਰਡਰ ਦੇ ਇਲਾਕਿਆਂ ਵਿੱਚ ਬੰਬਾਰੀ ਹੋਣ ਦੀ ਗੱਲ ਸਾਹਮਣੇ ਆ ਸਕਦੀ ਆ। ਆਉਂਦੇ ਦਿਨਾਂ ਵਿੱਚ ਹੋ ਸਕਦਾ ਇਹ ਰੂਪ ਹੋਰ ਵੀ ਵਿਕਰਾਲ ਰੂਪ ਧਾਰਨ ਕਰ ਜਾਵੇ। ਇਸ ਲਈ ਸਾਨੂੰ ਅਫਵਾਹਾਂ ਤੋਂ ਬਚਣ ਦੀ ਜ਼ਰੂਰਤ ਹੈ ਅਤੇ ਅਸੀਂ ਉਸ ਪਰਮਾਤਮਾ ਅੱਗੇ ਵੀ ਇਹੀ ਅਰਦਾਸ ਬੇਨਤੀ ਕਰਦੇ ਹਾਂ ਕਿ ਆਉਂਦੇ ਦਿਨਾਂ ਵਿੱਚ ਇਹ ਜੰਗ ਦਾ ਮਾਹੌਲ ਸ਼ਾਂਤ ਹੋ ਜਾਵੇ। ਇਸੇ ਪ੍ਰਕਾਰ ਜੇਕਰ ਸਾਨੂੰ ਕੋਈ ਵੀ ਕਿਸੇ ਪ੍ਰਕਾਰ ਦਾ ਸ਼ੱਕੀ ਵਿਅਕਤੀ ਆਪਣੇ ਇਲਾਕੇ ਵਿੱਚ ਦਿਖਾਈ ਦਿੰਦਾ ਹੈ ਤਾਂ ਤੁਰੰਤ ਪ੍ਰਸ਼ਾਸਨ ਦੇ ਨਾਲ ਰਾਬਤਾ ਕਰਨਾ ਸਾਨੂੰ ਚਾਹੀਦਾ ਹੈ। ਸਾਨੂੰ ਜਿੰਨਾ ਵੀ ਹੋ ਸਕੇ ਸੰਜਮ ਤੋਂ ਕੰਮ ਲੈਣ ਦੀ ਜ਼ਰੂਰਤ ਹੈ, ਕਿਉਂਕਿ ਬੜਾ ਨਾਜ਼ੁਕ ਦੌਰ ਇਸ ਵੇਲੇ ਚੱਲ ਰਿਹਾ। ਸੋ ਅੱਜ ਦੀ ਅਪਡੇਟ ਇੰਨੀ ਹੀ, ਹੁਣ ਦਿਓ ਇਜਾਜ਼ਤ, ਧੰਨਵਾਦ, ਸਤਿ ਸ੍ਰੀ।